ਬਾਪੂ ਤਾਇਆ ਕਰਨ ਸਲਾਵਾਂ, ਫੁੱਫੜ ਬਣੇ ਵਿਚੋਲਾ। ਨੀ ਗੁਲਾਬੂ ਮੇਰਾ ਤਾਂ ਨਿੱਕਾ ਜਿਹਾ ਸੀ, ਗੁਲਾਬੂ ਮੇਰਾ ਤਾਂ ਨਿੱਕਾ ਜਿਹਾ ਸੀ, ਮੈਂ ਸੀ ਨਿਰੀ ਪਟੋਲਾ। ਹਾਏ ਮਾਝੇ ਦੇ ਜੱਟਾਂ ਨੇ ਅੜੀਓ ਇੰਨਾ ਰੱਖਿਆ ਓਲਾ। ਹਾਏ ਮਾਝੇ ਦੇ ਜੱਟਾਂ ਨੇ ਅੜੀਓ ਇੰਨਾ ਰੱਖਿਆ ਓਲਾ।
ਫੇਰ ਲਾਇਆ ਸੌ ਦਾ ਨੋਟ ਹੱਥ ਫੜਾ ਸਾਨੂੰ ਏਦਾਂ ਹੀ ਆ।
ਘਰ ਜੰਮੀਆਂ ਸੀ ਧੀਆਂ ਵੇ ਬਾਬਲਾ, ਉਸ ਘਰ ਲੱਗੀਆਂ ਸੀ ਤੀਆਂ ਵੇ ਬਾਬਲਾ, ਉਸ ਘਰ ਲੱਗੀਆਂ ਸੀ ਤੀਆਂ ਵੇ ਬਾਬਲਾ।
ਘਾਟਾ ਚੜ੍ਹ ਆਈ ਤਾਣ ਛਤਰੀ ਵੇ ਜਿਹੜੀ
ਛਤਰੀ ਹਾਈ ਫੇਰ ਕਰੋ।
ਤਾਣ ਛਤਰੀ ਵੇ ਜਿਹੜੀ ਲੰਡਣੋਂ ਮੰਗਾਈ ਆ, ਤਾਣ ਛਤਰੀ ਵੇ ਜਿਹੜੀ ਲੰਡਣੋਂ ਮੰਗਾਈ ਆ,
ਤੇ ਕੰਨਾਂ ਨੂੰ ਨੱਤੀਆਂ ਕਰਾ ਲੀਆਂ। ਘੋੜਾ ਪਾਰਦਾ ਵੇ, ਘੋੜਾ ਆੜਦਾ ਵੇ, ਘੋੜਾ ਪਾਰਦਾ ਵੇ, ਸਾਨੂੰ ਤੁੰਬਾ ਸੁਣਾ ਦਾ ਇੱਕ ਤਾਰਦਾ ਵੇ। ਆਪਣੇ ਕੰਨਾਂ ਨੂੰ ਨੱਤੀਆਂ ਕਰਾ ਲੀਆਂ, ਮੇਰੇ ਨੱਕ ਨੂੰ ਮੁਰਕੀ ਨਿਕਲਦਾ ਰੁੱਸਿਆ ਫਿਰੇ, ਕੀ ਚੌਲਾਂ ਦੀ ਬੁਰਕੀ ਨਿਕਲਦਾ ਰੁੱਸਿਆ ਫਿਰੇ, ਕੀ ਚੌਲਾਂ ਦੀ ਬੁਰਕੀ ਨਿਕਲਦਾ ਰੁੱਸਿਆ ਫਿਰੇ, ਕੀ ਚੌਲਾਂ ਦੀ ਬੁਰਕੀ ਨਿਕਲਦਾ ਰੁੱਸਿਆ ਫਿਰੇ।
ਸੀਸੀਟੀਵੀ ਕੈਮਰੇ ਚੱਲਦੇ ਪਏ ਨੇ।
ਕੁੜੀਓ ਵੇ ਕੁੜੀਓ ਨੱਚਣਾ ਖੇਡਣਾ ਰਹਿ ਜਾਊਗਾ ਨੀ ਕੋਈ ਬੂਝੜ ਜਾ, ਕੋਈ ਬੂਝੜ ਜਾ ਲੈ ਜਾਊਗਾ ਨੀ ਕੋਈ ਬੂਝੜ ਜਾ।
ਟੱਲੀਆਂ ਬਈ ਉੱਥੋਂ ਦੇ ਦੋ ਬਲਦ ਸੁਣੀ ਦੇ, ਉੱਥੋਂ ਦੇ ਦੋ ਬਲਦ ਸੁਣੀ ਦੇ, ਗਲ ਉਹਨਾਂ ਦੇ ਟੱਲੀਆਂ ਬਈ ਉਹ ਮੇਲ
ਭੱਜ ਭੱਜ ਕੇ ਬੀਜ ਦੇ,
ਭੱਜ ਭੱਜ ਕੇ ਉਹ ਮੱਕੀ ਬੀਜ ਦੇ, ਗਿੱਟ ਗਿੱਟ ਭਾਂਡੇ ਮੇਲਾ ਤੀਆਂ ਦਾ, ਦੋ ਮਟਿਆਰਾਂ ਚੱਲੀਆਂ ਦੋ ਮਟਿਆਰਾਂ ਚੱਲੀਆਂ ਦੋ ਮਟਿਆਰਾਂ ਚੱਲੀਆਂ।
ਮੇਲੇ ਸਫਲ ਦੇ, ਮੇਲੇ ਸਫਲ ਦੇ।
ਫੌਜੀ ਫੌਜੀ ਕਰੇ ਨੱਚਣ ਲੱਗੀਆਂ ਇੱਕੋ ਦੀਆਂ ਮੁਟਿਆਰਾਂ ਬਈ ਵਾਰੋ ਵਾਰੀ ਮਾਰਨਗੇ, ਵਾਰੋ ਵਾਰੀ ਮਾਰਨਗੇ ਵੇ ਹੁਸਨ ਦੀਆਂ ਸਰਕਾਰਾਂ ਬਈ ਚਾਰੋਂ ਪਾਸੇ ਝੁੰਡ ਕੁੜੀਆਂ ਦੇ, ਚਾਰੋਂ ਪਾਸੇ ਝੁੰਡ ਕੁੜੀਆਂ ਦੇ, ਗਾਣੇ ਭਰਦੇ ਘੱਗਰੇ ਵੀ ਗੱਜਦੇ, ਬਹਿ ਬਹਿ ਜਾ ਕਰਦੇ ਘੱਗਰੇ ਵੀ ਗੱਜਦੇ, ਬਹਿ ਜਾ ਬਹਿ ਜਾ ਕਰਦੇ ਘੱਗਰੇ ਵੀ ਗੱਜਦੇ, ਬਹਿ ਜਾ ਬਹਿ ਜਾ ਕਰਦੇ ਘੱਗਰੇ ਵੀ ਗੱਜਦੇ, ਬਹਿ ਜਾ ਬਹਿ ਜਾ ਕਰਦੇ ਘੱਗਰੇ।
ਕਾਨੇ ਵੇਖ ਫੌਜੀ ਨਾਲ ਲਾ ਕੇ ਨੀ ਸਾਰੇ ਜੱਗ ਦੀ ਸੈਰ ਕਰਾ ਦੂ, ਬੱਲੇ ਸਾਰੇ ਜੱਗ ਦੀ ਸੈਰ ਕਰਾ ਦੂ, ਗੱਡੀ ਵਿੱਚ ਬਿਠਾ ਕੇ ਮੌਜਾਂ ਮਾਣੇਗੀ, ਫੌਜੀ ਨਾਲ ਕਰਵਾ ਕੇ ਮੌਜਾਂ ਮਾਣੇਗੀ, ਫੌਜੀ ਨਾਲ ਵਿਆਹ ਕਰਵਾ ਕੇ ਮੌਜਾਂ ਮਾਣੇਗੀ, ਬਿਲਡਰ ਨਾਲ।
ਮੇਰੀ ਘਰੇ ਲੈ ਪਛਾਣ ਜੇ ਤੂੰ ਮੁੰਡਾ ਆ ਨਾ ਜਾ, ਗੋਰੇ ਰੰਗ ਤੇ ਗੋਰੀਏ ਕਾਲੇ ਦਾ, ਵੇ ਮੈਂ ਕੁੜੀ ਆ ਸ਼ਹਿਰ ਪਟਿਆਲੇ ਦੀ, ਵੇ ਮੈਂ ਕੁੜੀ ਆ ਸ਼ਹਿਰ ਪਟਿਆਲੇ ਦੀ। ਤੇਰੀ ਮੇਰੀ ਲੱਗੀ ਨੂੰ ਜਹਾਨ ਸਾਰਾ ਜਾਣਦਾ, ਐਵੇਂ ਫਿਰੇ ਵੇ ਤੰਬੂ ਕਾਗਜ਼ਾਂ ਦੇ ਤਾਣਦਾ, ਐਵੇਂ ਫਿਰੇ ਵੇ ਤੰਬੂ ਕਾਗਜ਼ਾਂ ਦੇ ਤਾਣਦਾ, ਐਵੇਂ ਫਿਰੇ ਵੇ ਤੰਬੂ ਪੁੱਤ।
ਆ ਜਾਵੇਂਗਾ, ਮੇਰੇ ਵਰਗੀ ਨੀ ਆਉਣੀ ਮੁੜ ਕੇ ਇੱਥੇ ਆਵੇਂਗਾ, ਮੇਰੇ ਵਰਗੀ ਨੀ ਆਉਣੀ ਮੁੜ ਕੇ ਇੱਥੇ ਆਵੇਂਗਾ, ਮੇਰੇ ਵਰਗੀ ਨੀ ਆਉਣੀ ਮੁੜ ਕੇ ਇੱਥੇ ਆਵੇਂਗਾ।
ਜਮਾਨੀਆਂ ਖੜ ਕੇ ਉੱਠ ਕੇ ਝਿੜਕਾਂ ਦੇ ਛੜੇ ਆਉਣਗੇ ਲੱਸੀ ਨੂੰ, ਝਿੜਕਾਂ ਦੇ ਛੜੇ ਆਉਣਗੇ ਲੱਸੀ ਨੂੰ, ਝਿੜਕਾਂ ਦੇ। ਛੜਾ ਨਾ ਕਰਿਆ ਕਰਨੀ, ਛੜਾ ਛੜਾ ਨਾ ਕਰਿਆ ਕਰਨੀ, ਇੱਕ ਦਿਨ ਐਸਾ ਆਊਗਾ ਰੰਨਾਂ ਵਾਲੇ ਭੁੱਖੇ ਮਰਨਗੇ, ਛੜਾ ਪਰੌਂਠੇ ਖਾਊਗਾ, ਰੰਨਾਂ ਵਾਲੇ ਭੁੱਖੇ ਮਰਨਗੇ, ਛੜਾ ਪਰੌਂਠੇ ਖਾਊਗਾ, ਰੰਨਾਂ ਵਾਲੇ ਭੁੱਖੇ ਮਰਨਗੇ, ਛੜਾ ਪਰੌਂਠੇ ਖਾਊਗਾ।
ਹੋਰਾਂ ਦੇ ਮਾਹੀਏ ਤਾਂ ਕੋਟੀ ਬਾਟੀ ਖੇਡਦੇ, ਹੋਰਾਂ ਦੇ ਮਾਹੀਏ ਤਾਂ ਕੋਟੀ ਬਾਟੀ ਖੇਡਦੇ, ਮੇਰਾ ਤਾਂ ਮਾਹੀਆ ਕੋਲਦਾ ਨੀ, ਟੁੱਟ ਪੈਣਾ ਬਾਲਾਂ ਨੂੰ ਚੱਲਣ ਲਾਉਂਦਾ ਨੀ, ਟੁੱਟ ਪੈਣਾ ਬਾਲਾਂ ਨੂੰ ਚੱਲਣ। ਸ਼ੱਕਰ ਵੰਡੀ ਸੀ ਜਿੱਥੇ ਕੁੜੀਓ ਆਪਾਂ ਖੜੀਆਂ, ਇੱਥੇ ਹੀ ਸ਼ੱਕਰ ਬੈਠੀ ਸੀ। ਵੇਖੋ ਨੀ ਰੋਂਦਾ ਜਾਂਦਾ ਜਿਹਦੇ ਨਾਲ ਪਹਿਲਾਂ ਮੰਗੀ ਸੀ, ਵੇਖੋ ਨੀ ਰੋਂਦਾ ਜਾਂਦਾ ਜਿਹਦੇ ਨਾਲ ਪਹਿਲਾਂ ਮੰਗੀ ਸੀ, ਵੇਖੋ ਨੀ ਰੋਂਦਾ ਜਾਂਦਾ ਜਿਹਦੇ ਨਾਲ ਪਹਿਲਾਂ ਮੰਗੀ ਸੀ, ਵੇਖੋ ਨੀ ਰੋਂਦਾ।
ਪਰਲੇ ਪਾਸੇ ਮੈਂ ਖੜੀ ਤੇ ਪਰਲੇ ਪਾਸੇ ਤੂੰ, ਪਰਲੇ ਪਾਸੇ ਮੈਂ ਖੜੀ ਤੇ ਪਰਲੇ ਪਾਸੇ ਤੂੰ, ਵੇ ਤੂੰ ਮੈਨੂੰ ਫਤਿਹ ਬੁਲਾਈਆ ਕਿਹੜੇ ਪਿੰਡ ਦਾ ਤੂੰ, ਵੇ ਤੂੰ ਮੈਨੂੰ ਫਤਿਹ ਬੁਲਾਈਆ ਕਿਹੜੇ ਪਿੰਡ ਦਾ ਤੂੰ, ਵੇ ਤੂੰ ਮੈਨੂੰ ਫਤਿਹ ਬੁਲਾਈਆ ਕਿਹੜੇ ਪਿੰਡ ਦਾ ਤੂੰ, ਵੇ ਤੂੰ ਮੈਨੂੰ ਫਤਿਹ ਬੁਲਾਈਆ।
ਕੁੜੀਆਂ ਆਖਣ ਮਹਿੰਦੀ ਲਾ ਲੈ, ਮੈਂ ਡਰਦੀ ਨਾ ਲਾਵਾਂ ਨੀ, ਸੁੱਤੀ ਪਈ ਦੇ ਲਾ ਗਿਆ ਮਹਿੰਦੀ ਕੋਲਿਆਂ ਨਾਲ ਕਸਾਵਾਂ ਜਾਕਟ ਮਿੱਤਰਾਂ ਦੀ,
ਕੁੜਤੀ ਹੇਠ ਦੀ ਪਾਵਾਂ ਜਾਕਟ ਮਿੱਤਰਾਂ ਦੀ, ਕੁੜਤੀ ਹੇਠ ਦੀ ਪਾਵਾਂ ਜਾਕਟ ਮਿੱਤਰਾਂ ਦੀ, ਕੁੜਤੀ ਹੇਠ ਦੀ ਪਾਵਾਂ ਜਾਕਟ ਮਿੱਤਰਾਂ ਦੀ।
ਕੋਰੇ ਕੋਰੇ ਕੁੱਜੇ ਚ ਕੁੰਡੇ ਵਿੱਚ ਚਟਣੀ ਮੇ ਰਗੜਾ, ਮੂਹਰੇ ਬੈਠਾ ਲੜਦਾ ਸੀ, ਉਹਦਾ ਚਿੱਤ
ਲਲਕਾਰਾ ਬੋਤਲ ਪੀਂਦੇ ਦਾ, ਸੁਣ ਜੱਟੀਏ ਲਲਕਾਰਾ ਬੋਤਲ ਪੀਂਦੇ ਦਾ, ਸੁਣ ਜੱਟੀਏ ਲਲਕਾਰਾ। ਓਲੇ ਗਈ ਓਲੇ ਗਈ ਓਲੇ ਗਈ ਵੇ ਮਾਰ ਬੈਟਰੀ ਚਵਾਰਾ ਤੇਰਾ ਭੁੱਲ ਗਈ ਵੇ, ਮਾਰ ਬੈਟਰੀ ਚਵਾਰਾ ਤੇਰਾ ਭੁੱਲ ਗਈ ਵੇ।
ਭੁੱਲ ਗਈ ਹੁੱਲ ਗਈ ਹੁੱਲ ਗਈ ਨੀ, ਰੋਜ਼ ਆਉਂਦੀ ਤੇ ਅੱਜ ਗਿੱਧਾ
ਭੁੱਲ ਗਈ ਨੀ, ਰੋਜ਼ ਆਉਂਦੀ ਤੇ ਅੱਜ ਤੇਰੇ ਕਰਦੀ ਬੇਨਤੀਆਂ।
ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ। ਟਰੱਕ ਵਾਲਿਆ, ਉਹ ਸੁਣ ਵੇ ਟਰੱਕ ਵਾਲਿਆ, ਤੇਰੇ ਵਰਗਾ ਪ੍ਰਾਹੁਣਾ ਮੇਰਾ ਵੇ ਥੋੜੀ ਥੋੜੀ ਝਲਕ ਪਵੇ, ਓ ਥੋੜੀ ਥੋੜੀ ਝਲਕ ਪਵੇ, ਦੱਸ ਕੀ ਲੱਗਦਾ ਤੂੰ ਮੇਰਾ ਵੇ ਅਗਲੇ ਕਰਵੇ ਨੂੰ ਵਰਤ ਰੱਖੂੰਗੀ ਤੇਰਾ ਵੇ ਅਗਲੇ ਕਰੂਏ ਨੂੰ, ਵਰਤ ਰੱਖੂੰਗੀ ਤੇਰਾ ਵੇ ਅਗਲੇ ਕਰੂਏ ਨੂੰ, ਵਰਤ ਰੱਖੂੰਗੀ ਤੇਰਾ ਵੇ ਅਗਲੇ ਕਰੂਏ ਨੂੰ, ਵਰਤ ਰੱਖੂੰਗੀ ਤੇਰਾ ਵੇ ਅਗਲੇ ਕਰੂਏ ਨੂੰ।
ਜੀ ਕਰਾਂ ਮੈਂ ਨਾ ਵਿਆਹੀ ਮਾਏ ਮੇਰੀਏ, ਹੱਥ ਵਿੱਚ ਬਗਲੀ ਫੜਾ ਦੇਣਗੇ ਮੈਨੂੰ ਸੂਈਆਂ ਵੇਚਣ
ਲਾ ਦੇਣਗੇ ਨੀ ਮੈਨੂੰ ਸੂਈਆਂ ਵੇਚਣ ਲਾ ਦੇਣਗੇ ਸਾਨੂੰ ਸੂਈਆਂ।
ਵੇ ਗਿਆਰਾਂ ਸੌ ਦੀ ਲੰਬੀ ਲੋਈ ਰੱਖਦੀ ਸਗੀ ਫੁੱਲ ਲਾ ਕੇ ਵੇਚੀ ਲਈ ਲਾਈ ਪਾਇਆ ਉਸਨੇ।
ਪਿੱਛੇ ਹੋਵੋ।
ਮਾਲਕ ਨੇ ਸੁੱਟ ਗਈ ਸੀ ਫੜਕਾ ਕੇ ਰੱਖ ਲਿਆ ਮਾਲਕ ਨੇ, ਪਿੱਛੇ ਫੜਕਾ ਕੇ ਰੱਖ ਲਿਆ ਮਾਲਕ ਨੇ, ਸੁੱਟ ਗਈ ਸੀ ਫੜਕਾ ਕੇ ਰੱਖ ਲਿਆ ਮਾਲਕ ਨੇ।
ਲੜੀਆਂ ਭੈਣਾਂ ਭੈਣਾਂ ਕਦੇ ਨਾ ਲੜੀਆਂ, ਕੱਟ ਉਹਨਾਂ ਕੂਕਦੀਆਂ। ਹੈਲੋ।
ਐ ਲਫਾਫਾ ਟੰਗੇ ਨੀ ਮੇਰੀ ਵਾਰੀ, ਐ ਲਫਾਫਾ ਟੰਗੇ ਨੀ ਮੇਰੀ ਵਾਰੀ, ਐ ਲਫਾਫਾ ਟੰਗੇ ਨੀ ਮੇਰੀ ਵਾਰੀ।
ਸਹੁਰਾ ਮੇਰਾ ਲਿਆ ਕਰੇਲੇ, ਸੱਸ ਮੇਰੀ ਨੇ ਤੜਕੇ ਨੀ ਮੇਰੀ ਵਾਰੀ ਆਈ ਪਤੀਲਾ ਖੜਕੇ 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 ਨੀ ਮੇਰੀ ਵਾਰੀ।
ਵਾਲਿਆਂ ਨੇ ਊਠ ਲੱਦੇ ਨੇ ਜੀ ਕੰਗਾਂ ਨੂੰ, ਊਠਾਂ ਵਾਲਿਆਂ ਨੇ ਊਠ ਲੱਦੇ ਨੇ ਜੀ ਕੰਗਾਂ ਨੂੰ। ਮੈਂ ਨੀ ਸਹੁਰੇ ਜਾਣਾ, ਪੈਸੇ ਦਿੰਦਾ ਨੀ ਉਹ ਵੰਗਾਂ ਨੂੰ। ਮੈਂ ਨੀ ਸਹੁਰੇ ਜਾਣਾ, ਪੈਸੇ ਦਿੰਦਾ ਨੀ ਉਹ ਵੰਗਾਂ ਨੂੰ। ਮੈਂ ਨੀ ਸਹੁਰੇ ਜਾਣਾ, ਪੈਸੇ ਦਿੰਦਾ ਨੀ ਉਹ ਵੰਗਾਂ ਨੂੰ।
ਜੀ ਦਿਖਾਵਾਂ ਰਾਂਝਾ ਜੋਗੀ ਆ ਗਿਆ ਤੇ ਹੋ ਗਈ ਲਾਲਾ ਲਾਲਾ, ਲੜ ਪਿਆ ਨਨਾਨੇ ਨੀ
ਨਾਗ ਪੌੜੀਆਂ ਵਾਲਾ ਲੜਿਆ ਨਨਾਨੇ ਨੀ, ਕਾਲਾ ਨਾਗ ਪੌੜੀਆਂ ਵਾਲਾ ਲੜਿਆ ਨਨਾਨੇ ਨੀ। ਟਾਹਲੀ ਦਾ ਪੱਤਾ, ਇੱਕ ਪਾਨ ਦਾ ਪੱਤਾ, ਤੈਨੂੰ ਜੋਗੀ ਦੀ ਦੱਸ ਪਾਵਾਂ, ਜੋਗੀ ਨਾਗ ਦਾ ਬੱਚਾ, ਤੈਨੂੰ ਜੋਗੀ ਜੋਗੀ ਨਾਗ ਦਾ ਬੱਚਾ, ਤੈਨੂੰ ਜੋਗੀ ਦੀ ਦੱਸ ਪਾਵਾਂ, ਜੋਗੀ ਨਾਗ ਦਾ ਬੱਚਾ। ਵਿੱਚ ਮੋਠ ਬਾਜਰਾ, ਉੱਪਰਲੇ ਘੜੇ ਵਿੱਚ ਮੋਠ ਬਾਜਰਾ, ਹੇਠਲੇ ਘੜੇ ਵਿੱਚ ਰੂੰ। ਥੋੜੀ ਥੋੜੀ ਮੈਂ ਵਿਗੜੀ, ਬਾਹਲਾ ਵਿਗੜ ਗਿਆ ਤੂੰ। ਥੋੜੀ ਥੋੜੀ ਮੈਂ ਵਿਗੜੀ, ਬਾਹਲਾ ਵਿਗੜ ਗਿਆ ਤੂੰ। ਥੋੜੀ ਥੋੜੀ ਮੈਂ ਵਿਗੜੀ, ਬਾਹਲਾ ਵਿਗੜ ਗਿਆ ਤੂੰ। ਦਾਰ ਪਾ ਕੇ, ਮੁੱਛਾਂ ਕੁੰਡੀਆਂ ਕਰਾ ਕੇ, ਜੁੱਤੀ ਤਿੱਲੇਦਾਰ ਪਾ ਕੇ, ਨਿਤ ਖੜਿਆ ਨਾ ਕਰ ਵੇ ਤੂੰ ਬਣ ਠਣ ਕੇ, ਤੈਨੂੰ ਪੱਟਣਾ ਮੈਂ ਮੁੰਡਿਆ ਪਟੋਲਾ ਬਣ ਕੇ, ਤੈਨੂੰ ਪੱਟਣਾ ਮੈਂ ਮੁੰਡਿਆ ਪਟੋਲਾ ਬਣ ਕੇ, ਤੈਨੂੰ ਪੱਟਣਾ ਮੈਂ ਮੁੰਡਿਆ ਪਟੋਲਾ ਬਣ ਕੇ। ਲੌਂਗ ਡੱਬੀ ਵਿੱਚ ਪਾ ਕੇ ਨੀ ਕਿੰਨਾ ਤੇਰੀ ਘੜੀ ਜੰਜੀਰੀ, ਕਿੰਨਾ ਤੇਰੀ ਘੜੀ ਜੰਜੀਰੀ, ਹਰੀਆਂ ਡੋਰਾਂ ਪਾ ਕੇ ਨੀ ਮਿੱਤਰਾਂ ਦੇ ਮਨ ਲੱਗ ਗਈ, ਤੁਰਦੀ ਹਲਾਰਾ ਖਾ ਕੇ ਨੀ ਮਿੱਤਰਾਂ ਦੇ ਮਨ ਲੱਗ ਗਈ,
ਬੱਲੇ, ਤੁਰਦੀ ਹਲਾਰਾ ਖਾ ਕੇ ਨੀ ਮਿੱਤਰਾਂ ਦੇ ਮਨ ਲੱਗ ਗਈ, ਤੁਰਦੀ ਹਲਾਰਾ ਖਾ ਕੇ ਨੀ ਮਿੱਤਰਾਂ ਦੇ ਮਨ ਲੱਗ ਗਈ, ਤੁਰਦੀ ਹਲਾਰਾ ਖਾ ਕੇ ਨੀ ਮਿੱਤਰਾਂ ਦੇ।
ਜਦ ਕੁੜੀਏ ਤੇ ਬੋਲੀ ਪਾਈ, ਮੇਰਾ ਨਿਕਲ ਗਿਆ ਹਾਸਾ ਨੀ ਤੇਰੇ ਮੂੰਹ ਵਰਗਾ, ਮੇਰੀ ਜੁੱਤੀ ਦਾ ਪਾਸਾ ਨੀ ਤੇਰੇ ਮੂੰਹ ਵਰਗਾ, ਮੇਰੀ ਜੁੱਤੀ ਦਾ ਪਾਸਾ ਨੀ ਤੇਰੇ ਮੂੰਹ ਵਰਗਾ, ਮੇਰੀ ਜੁੱਤੀ ਦਾ ਪਾਸਾ ਨੀ ਤੇਰੇ ਮੂੰਹ।
ਮੇਕਅਪ ਲਾ ਕੇ ਬੜੀ ਮਾਦਰੀ, ਦਿਲ ਮੁੰਡਿਆਂ ਦਾ ਡੰਗੇ ਨੀ ਤੈਨੂੰ ਵੇਖਣ ਨੂੰ, ਬਾਬਾ ਇਹ ਮੰਗੇ ਨੀ ਤੈਨੂੰ ਵੇਖਣ ਨੂੰ, ਬਾਬਾ ਇਹ ਮੰਗੇ ਨੀ ਤੈਨੂੰ ਵੇਖਣ ਨੂੰ, ਬਾਬਾ ਇਹ
ਟੰਗੀ ਭਲ ਆਟੇ ਦਾ ਛੀਮਣ ਬੈਠਾ ਜਦ ਮੈਂ ਚੁੰਨੀ ਰੰਗੀ, ਜੋਰਾ ਵੇ ਕੈਂਠੇ ਵਾਲਿਆ ਮੈਂ ਤੈਨੂੰ ਕਿਉਂ ਨਾ ਮੰਗੀ, ਜੋਰਾ ਵੇ ਕੈਂਠੇ ਵਾਲਿਆ ਮੈਂ ਤੈਨੂੰ ਕਿਉਂ ਨਾ ਮੰਗੀ, ਜੋਰਾ ਵੇ ਕੈਂਠੇ ਵਾਲਿਆ ਮੈਂ ਤੈਨੂੰ ਕਿਉਂ ਨਾ ਮੰਗੀ, ਜੋਰਾ ਵੇ ਕੈਂਠੇ। ਹਾਂਜੀ ਕਹਿਣਾ ਸਾਰਿਆਂ ਨੇ, ਸਿਰਫ ਹਾਂਜੀ। ਹਾਂਜੀ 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 ਹਾਂਜੀ।
ਮਾਰਦਾ ਮਾਰਦਾ ਪੰਜਾਲੀ ਵਾਲਾ ਪੰਜਾਲੀ ਟੁੱਟ
ਜਾਊਗੀ ਮੂਰਖਾ ਵੇ ਜੱਟਾ, ਪੰਜਾਲੀ ਟੁੱਟ ਜਾਊਗੀ। ਮੂਰਖਾ ਵੇ ਜੱਟਾ, ਪੰਜਾਲੀ ਟੁੱਟ ਜਾਊਗੀ।
ਪੰਜਾਲੀ ਹੋਰ ਬਣਾ ਦੂੰਗਾ,
ਤੇਰਾ ਬਣਾ ਦੂੰ ਪੱਟਾ। ਪੰਜਾਲੀ ਹੋਰ ਬਣਾ ਦੂੰਗਾ, ਤੇਰਾ ਬਣਾ ਦੂੰ ਪੱਟਾ। ਪੰਜਾਲੀ ਹੋਰ ਬਣਾ ਦੂੰਗਾ, ਤੇਰਾ ਬਣਾ ਦੂੰ ਪੱਟਾ।
ਕਾਦੀ ਯਾਰ ਗੋਰੀਏ, ਕਾਦੀ ਪਾਰ ਗੋਰੀਏ, ਛੱਡ ਗੁੱਸਾ ਗਿਲਾ ਕਰ ਲੈ ਪਿਆਰ ਗੋਰੀਏ, ਛੱਡ ਗੁੱਸਾ ਗਿਲਾ ਕਰ ਲੈ ਪਿਆਰ ਗੋਰੀਏ। ਨਾ ਤੂੰ ਮਾਰ ਗੇੜੀਆਂ, ਛੱਡ ਹੇਰਾ ਫੇਰੀਆਂ, ਮੈਂ ਨੀ ਆਉਣਾ ਚੁੱਪ ਰਾਵੇ ਵਿੱਚ
ਗੱਲਾਂ ਤੇਰੀਆਂ, ਮੈਂ ਨਹੀਂ ਆਉਣਾ ਚੁੱਪ ਰਾਵੇ ਵਿੱਚ ਗੱਲਾਂ
ਕੁੜੀਓ ਨੀ ਮੇਰਾ ਆਇਆ ਪਰਾਉਣਾ, ਰੰਗ ਤਵੇ ਤੋਂ ਕਾਲਾ ਨੀ। ਆਵਨ ਕੁੜੀਆਂ ਮਾਰਨ ਤਾਨੇ, ਆਵਨ ਕੁੜੀਆਂ ਮਾਰਨ ਤਾਨੇ, ਉਹ ਤੇਰੇ ਘਰ ਵਾਲਾ ਨੀ। ਤਾਨੇ ਸੁਣ ਕੇ ਇਉਂ ਤਪ ਜਾਂਦੀ, ਤਾਨੇ ਸੁਣ ਕੇ ਇਉਂ ਤਪ ਜਾਂਦੀ ਜਿਉਂ ਆਰਨ ਵਿੱਚ ਫਾਲਾ। ਉਮਰ ਲੰਘਾ ਲੂੰਗੀ ਕਰਕੇ ਕਾਲਾ ਮਾਲਾ, ਕਰਕੇ ਕਾਲਾ ਮਾਲਾ, ਉਮਰ ਲੰਘਾ ਲੂੰਗੀ ਕਰਕੇ ਕਾਲਾ ਮਾਲਾ, ਉਮਰ ਲੰਘਾ ਲੂੰਗੀ ਕਰਕੇ ਕਾਲਾ ਮਾਲਾ, ਉਮਰ ਲੰਘਾ ਲੂੰਗੀ ਕਰਕੇ ਕਾਲਾ ਮਾਲਾ।
ਦਰਾਣੀ ਦੁੱਧ ਰਿੜ ਕੇ, ਜਠਾਣੀ ਦੁੱਧ ਰਿੜ ਕੇ, ਦਰਾਣੀ ਦੁੱਧ ਰਿੜ ਕੇ, ਜਠਾਣੀ ਦੁੱਧ ਰਿੜ ਕੇ, ਮੈਂ ਲੈਣੀ ਆ ਬੀੜੀ ਖਾਵੇ ਸਿੰਘਾ ਲਿਆ ਬੱਕਰੀ, ਦੁੱਧ ਰਿੜਕਾਵੇ ਸਿੰਘਾ ਲਿਆ ਬੱਕਰੀ, ਦੁੱਧ ਰਿੜਕਾਵੇ ਸਿੰਘਾ ਲਿਆ ਬੱਕਰੀ, ਦੁੱਧ ਰਿੜਕਾਵੇ।
ਤੂੰ ਤਾਂ ਕੁੜੀਏ ਬੋਲੀ ਭਾਵੇਂ ਲੋਕੀ ਕਰਨ ਤਾਰੀਫਾਂ ਨੀ ਤੇਰੇ ਯਾਰ ਦੀਆਂ, ਮੋਗੇ ਪੈਣ ਤਰੀਕਣ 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 ਤੇਰੇ ਯਾਰ।
ਜੇ ਜੱਟੀਏ ਜੱਟ ਕੁੱਟਣਾ ਹੋਵੇ ਕੁੜੀਏ ਸੰਦੂਖਾਂ ਲੈ ਨੀ, ਪਹਿਲਾਂ ਜੱਟ ਤੋਂ ਮੱਕੀ ਪਿਆਈਏ, ਪਹਿਲਾਂ ਜੱਟ ਤੋਂ ਮੱਕੀ ਪਿਆਈਏ, ਫੇਰ ਪਿਆਈਏ ਛੋਲੇ ਜੱਟੀਏ ਦੇ ਦਸਾ ਬਰਾਬਰ ਬੋਲੇ ਜੱਟੀਏ ਦੇ ਦਬਕਾ, ਬਰਾਬਰ ਬੋਲੇ ਜੱਟੀਏ ਦੇ।
ਬੋਲੇ ਨੀ ਜੱਟ ਮਗਾ ਜਿਆ, ਗਾਲ ਬਿਨਾ ਨਾ ਬੋਲੇ ਨੀ ਜੱਟ ਮਗਾ ਜਿਆ,
ਗਾਲ ਬਿਨਾ ਨਾ ਬੋਲੇ ਨੀ ਜੱਟ ਮਗਾ ਜਿਆ,
ਗਾਲ ਬਿਨਾ ਨਾ ਬੋਲੂੰਗੀ। ਦੇਖ ਕੇ ਮੈਂ ਰਹੀ ਮਨ ਮਾਰਦੀ, ਹੁਣ ਮੈਂ ਸ਼ਰੀਕਣਾ ਦੀ ਇੱਕ ਨਾ ਸਹਾਰਦੀ। ਗੋਰੀਆ ਲੈਣਾ ਵੇ ਹੱਟੀ ਚੱਲ ਸ਼ਾਹੂਕਾਰ ਦੀ, ਗੋਰੀਆ ਲੈਣਾ ਵੇ ਹੱਟੀ ਚੱਲ ਸ਼ਾਹੂਕਾਰ ਦੀ, ਗੋਰੀਆ ਲੈਣਾ ਵੇ ਹੱਟੀ ਚੱਲ ਸ਼ਾਹੂਕਾਰ ਦੀ, ਗੋਰੀਆ ਲੈਣਾ।
ਚੰਨੀਏ ਚੰਨ ਵਰਗੀ, ਮੁੰਸ਼ੀ ਤੇਰਾ
ਕਾਲਾ ਨੀ ਚੰਨੀਏ ਚੰਨ ਵਰਗੀ, ਮੁੰਸ਼ੀ ਤੇਰਾ ਸੱਸ ਮੇਰੀ ਨੇ ਨਿਆਣੇ ਵੰਡੇ, ਸੱਸ ਮੇਰੀ ਨੇ ਨਿਆਣੇ ਵੰਡੇ, ਮੈਨੂੰ ਦਿੱਤਾ ਬਿੱਲੂ, ਭਲਾ ਮੈਂ ਬਿੱਲੂ ਜੋਗੀ ਆਂ, ਭਲਾ ਭਲਾ ਮੈਂ ਬਿੱਲੂ ਜੋਗੀ ਆਂ, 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 ਭਲਾ ਮੈਂ ਬਿੱਲੂ ਜੋਗੀ, ਭਲਾ ਮੈਂ ਬਿੱਲੂ ਜੋਗੀ ਆਂ, ਭਲਾ ਮੈਂ ਬਿੱਲੂ ਜੋਗੀ, ਭਲਾ ਮੈਂ ਬਿੱਲੂ ਜੋਗੀ।
ਬੱਦਲਾਂ ਚੋਂ ਨਿਕਲੀ ਏ ਚਿੱਟੀ ਏ ਬਾਦਲੀ, ਬੱਦਲਾਂ ਚੋਂ ਨਿਕਲੀ ਏ ਚਿੱਟੀ ਏ ਬਾਦਲੀ, ਕਿੱਥੇ ਕਿ ਜਾ ਕੇ ਵਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ।
ਨੀ ਮੈਂ ਆਵਾਂ ਆਵਾਂ ਆਵਾਂ, ਨੀ ਮੈਂ ਨੱਚਦੀ ਵੇਖਦੀ ਆਵਾਂ, ਨੀ ਮੈਂ ਚੰਨ ਤੇ ਪੀਂਘਾਂ ਪਾਵਾਂ, ਅੱਡੀ ਮਾਰੂ ਮਾਰਾ ਖਾਵਾਂ, ਮੇਰੀ ਨੱਚਦੀ ਦੀ ਜਾਨ।
ਤੇਰੇ ਛੱਡ ਕੇ ਨੀ, ਨੀ ਮੈਂ ਨੱਚਣਾ ਪਟੋਲਾ ਬਣ ਕੇ ਨੀ, ਨੀ ਮੈਂ ਨੱਚਣਾ ਪਟੋਲਾ ਬਣ ਕੇ ਨੀ,
ਮੈਂ ਸੱਤ ਬਣਾ ਗਿਆ
ਪਟੋਲਾ ਬਣ ਕੇ ਨੀ।
ਰੰਗ ਸੱਪਾਂ ਦੇ ਵੀ ਕਾਲੇ,
ਰੰਗ ਸਾਧਾਂ ਦੇ ਵੀ ਕਾਲੇ, ਸੱਪ ਕੀਲ ਕੇ ਪਟਾਰੀ ਵਿੱਚ ਬੰਦ ਹੋ ਗਿਆ, ਮੁੰਡਾ ਗੋਰਾ ਰੰਗ ਹੋਏ।
ਗੋਰਾ ਰੰਗ ਦੇਖ ਕੇ ਮਲੰਗੇ ਹੋ ਗਿਆ, ਮੁੰਡਾ ਗੋਰਾ ਰੰਗ ਹੋਏ।
ਸਪੇਰਾ ਨੀ ਸਪੇਰਾ, ਤੇਰੇ ਦਿਲ ਵਿੱਚ ਲਾਊਂ ਡੇਰਾ, ਐਸੀ ਪਿਆਰ ਵਾਲੀ ਬੀਨ ਵਜਾਊਂ ਕੁੜੀਏ, ਤੈਨੂੰ ਕੀਲ ਕੇ ਪਟਾਰੀ ਵਿੱਚ
ਕੁੜੀਏ, ਤੈਨੂੰ ਕੀਲ ਕੇ ਪਟਾਰੀ ਵਿੱਚ ਪਾਉਂ ਕੁੜੀ, ਤੈਨੂੰ ਕੀਲ ਕੇ ਪਟਾਰੀ ਵਿੱਚ ਪਾਉਂ। ਰਵਿੰਦਰ ਕਿੱਥੇ ਆ?
ਅੜੀਏ ਅੜੀਏ ਅੜੀਏ, ਰੁੱਸੇ ਮਾਹੀਏ ਦਾ ਕੀ ਕਰੀਏ, ਅੰਦਰ ਵੜੇ ਤੇ ਮਗਰੇ ਵੜੀਏ, ਇੱਕ ਵਾਰੀ ਬੋਲੋ ਜੀ।
ਆਪਾਂ ਫੇਰ ਕਦੇ ਨਾ ਲੜੀਏ, ਇੱਕ ਵਾਰੀ ਬੋਲੋ ਜੀ। ਆਪਾਂ ਫੇਰ ਕਦੇ ਨਾ ਲੜੀਏ, ਇੱਕ ਵਾਰੀ ਬੋਲੋ ਜੀ।
ਖਰੀਦ ਲਿਆਇਆ ਭੇਡਾਂ, ਨਾਲੇ ਦੁੱਧ ਰਿੜਕਾਂ, ਨਾਲੇ ਘਰਾਂ 'ਚ ਖੇਡਣ, ਨਾਲੇ ਦੁੱਧ ਰਿੜਕਾਂ, ਨਾਲੇ ਖੇਡਣ, ਨਾਲੇ ਦੁੱਧ ਰਿੜਕਾਂ, ਨਾਲੇ ਘਰਾਂ 'ਚ ਖੇਡਣ, ਨਾਲੇ ਨਾਲੇ ਘਰਾਂ 'ਚ ਖੇਡਣ, ਨਾਲੇ।
ਸੁੰਨੀ ਕੁੜੀਏ ਨੱਚਣ ਵਾਲੀਏ, ਮਿਲ ਕੇ ਬੋਲੀ ਪਾਈਏ, ਨੀ ਮਾਰ ਧਰਤ ਤੇ ਅੱਡੀ ਕੁੜੀਏ, ਮਾਰ ਧਰਤ ਤੇ ਅੱਡੀ ਕੁੜੀਏ, ਅੰਬਰੀ ਤੂੜੀ ਚੜਾਈਏ, ਇਹ ਵਿਰਸੇ ਦਾ ਗਹਿਣਾ ਕੁੜੀਏ, ਨੱਚਣੋਂ ਨਾ ਸ਼ਰਮਾਈਏ, ਨੀ ਵੱਜਦੇ ਡੀਜੇ ਨੂੰ ਅੱਡੀ ਮਾਰ ਭੰਨਿਆਈਏ, ਵੱਜਦੇ ਡੀਜੇ ਨੂੰ ਅੱਡੀ ਮਾਰ ਭੰਨਿਆਈਏ, ਵੱਜਦੇ ਡੀਜੇ ਨੂੰ ਅੱਡੀ ਮਾਰ ਭੰਨਿਆਈਏ, ਨੀ ਵੱਜਦੇ।
ਡੀਜੇ ਨੂੰ ਵੱਡੀ ਮਾਰ ਪੈਂਦੀ
ਛੋਲੇ ਛੋਲੇ ਨੀ ਘੜਾ ਮੈਂ ਉਹ ਚੁੱਕਣਾ ਜਿਹੜਾ ਪਿਆ ਬੁਰਜੀ ਦੇ ਓਲੇ। ਘੜਾ ਮੈਂ ਚੱਕ ਵੀ ਲਿਆ, ਮੇਰਾ ਮਨ ਚੰਦੀ ਦਾ ਡੋਲੇ। ਭਾਈ ਜੀ ਦੇ ਖੜਕਦੀਆਂ ਕੋਈ ਨਾ ਟੱਬਰ ਦਾ ਬੋਲੇ। ਭਾਈ ਜੀ ਦੇ ਖੜਕਦੀਆਂ ਕੋਈ ਨਾ ਟੱਬਰ ਦਾ ਬੋਲੇ। ਭਾਈ ਜੀ ਦੇ ਖੜਕਦੀਆਂ ਕੋਈ ਨਾ ਟੱਬਰ ਦਾ ਬੋਲੇ। ਭਾਈ ਜੀ ਦੇ ਖੜਕਦੀਆਂ ਕੋਈ ਨਾ ਟੱਬਰ ਦਾ ਬੋਲੇ। ਭਾਈ ਜੀ ਦੇ ਖੜਕਦੀਆਂ।
ਸਾਉਣ ਮਹੀਨਾ ਦਿਨ ਤੀਆਂ ਦੇ, ਪਿਪਲੀ ਪੀਂਘਾਂ ਪਾਈਆਂ ਵੇ, ਬੋਲੀ ਉੱਤੇ ਬੋਲੀ ਪਾ ਕੇ, ਬੋਲੀ ਉੱਤੇ ਬੋਲੀ ਪਾ ਕੇ ਕਿਵੇਂ ਰੌਣਕਾਂ ਵਲਾਈਆਂ। ਪੈਣ ਭੁਲੇਖੇ ਅੰਬਰਾਂ ਉੱਤੋਂ ਪਰੀਆਂ ਉਤਰ ਆਈਆਂ, ਰੱਬਾ ਮਿਹਰ ਕਰੀਂ ਧੀਆਂ ਸਾਉਣ ਦੀਆਂ ਆਈਆਂ।
ਰੱਬਾ ਮਿਹਰ ਕਰੀਂ ਧੀਆਂ ਸਾਉਣ ਦੀਆਂ ਆਈਆਂ। ਰੱਬਾ ਮਿਹਰ ਕਰੀਂ ਧੀਆਂ ਸਾਉਣ ਦੀਆਂ ਆਈਆਂ। ਰੱਬਾ ਮਿਹਰ ਕਰੀਂ। ਆ ਝੂਟਣ ਆਈਆਂ ਝੂਟਦੀਆਂ ਨੇ ਵੰਗਾਂ ਤੜਾਈਆਂ, ਜੋੜਾ ਟੁੱਟ ਗਿਆ ਵੰਗਾਂ ਦਾ।
ਮੈਂ ਆਸ਼ਿਕ ਹੋ ਗਈ ਵੇ
ਸੋਹਣਿਆ ਪੀੜ ਦੇਖ ਤੇਰੇ ਦੰਦਾਂ ਦਾ।
ਮੈਂ ਆਸ਼ਿਕ ਹੋ ਗਈ ਵੇ
ਸੋਹਣਿਆ ਪੀੜ ਦੇਖ ਤੇਰੇ ਦੰਦਾਂ ਦਾ। ਮੈਂ ਆਸ਼ਿਕ ਹੋ ਗਈ ਵੇ ਸੋਹਣਿਆ ਪੀੜ ਦੇਖ ਤੇਰੇ ਦੰਦਾਂ ਦਾ।
ਤੇਰੀ ਮੇਰੀ ਲੱਗੀ ਨੂੰ ਵੇ ਜੱਗ ਜਾਣੋ ਜਾਣ ਸੀ। ਤੇਰੀ ਮੇਰੀ ਲੱਗੀ ਜੱਗ ਜਾਣੋ ਜਾਣ ਸੀ। ਛੱਡ ਗਿਆ ਕੱਲੀ ਵੇ ਮੈਨੂੰ ਤੇਰੇ ਉੱਤੇ
ਮਾਣ ਸੀ। ਛੱਡ ਗਿਆ ਕੱਲੀ ਨੂੰ ਮੈਨੂੰ ਤੇਰੇ ਉੱਤੇ ਮਾਣ ਸੀ। ਛੱਡ ਗਿਆ ਕੱਲੀ ਨੂੰ
ਮੈਨੂੰ ਤੇਰੇ ਉੱਤੇ ਮਾਣ ਸੀ। ਛੱਡ ਗਿਆ ਕੱਲੀ ਨੂੰ ਮੈਨੂੰ
ਅੱਖਾਂ ਦਾ ਵੇ ਕੜਾ ਕਰਕੇ ਛੱਡ ਗਇਓ ਜ਼ਾਲਮਾ,
ਮੈਂ ਵਿਆਹ ਕਰਕੇ ਛੱਡ ਗਇਓ ਜ਼ਾਲਮਾ। ਮੈਂ ਵਿਆਹ ਕਰਕੇ ਛੱਡ ਗਇਓ ਜ਼ਾਲਮਾ। ਸ਼ਰਾਬੀ ਬਾਹਰੋਂ ਆਵੇ ਨਿੱਤ ਸ਼ਰਾਬੀ, ਅਵਾ ਤਵਾ ਪਿਆ ਬੋਲਦਾ। ਮੈਂ ਮਰ ਗਈ ਲੋਕੋ ਠੇਕੇ ਤੇ ਬੋਤਲ ਖੋਲਦਾ। ਮੈਂ ਮਰ ਗਈ ਲੋਕੋ ਠੇਕੇ ਤੇ ਬੋਤਲ ਖੋਲਦਾ। ਮੈਂ ਮਰ ਗਈ ਲੋਕੋ ਠੇਕੇ ਤੇ
ਸਹੁਰਿਆਂ ਦੇ ਹੋਏ ਘਰ ਸਹੁਰਿਆਂ ਦੇ ਹੁਕਮ ਚਲਾਇਆ ਵੇ, ਘਰ ਸਹੁਰਿਆਂ ਦੇ ਹੋਏ, ਘਰ ਸਹੁਰਿਆਂ ਦੇ ਹੁਕਮ ਚਲਾਇਆ। ਮਾਰ ਤਿੱਤਰੀ ਉਡਾਰੀ ਨੀ ਮੈਂ ਉੱਡ ਆਈ ਸਾਰੀ, ਮਾਰ ਤਿੱਤਰੀ ਉਡਾਰੀ ਨੀ ਮੈਂ ਉੱਡ ਆਈ ਸਾਰੀ। ਸਾਰੀ ਮੜਕ ਨੀ ਰਹਿਣੀ ਬਿੱਲੋ ਅੱਜ ਵਰਗੀ, ਕਰ ਦੇਣਗੇ ਜੱਟਾਂ ਦੇ ਪੁੱਤ
ਗੱਜ ਵਰਗੀ, ਕਰ ਦੇਣਗੇ ਜੱਟਾਂ ਦੇ ਪੁੱਤ ਗੱਜ ਵਰਗੀ,
ਕਰ ਦੇਣਗੇ ਜੱਟਾਂ ਦੇ
ਕੁੜੀ ਨੂੰ ਲਾਲ ਮਰੋਕੇ ਧਾਗਾ ਵੇ ਤੇਰੀ ਪਤਲੋ ਦਾ, ਬਾਰਡਰ ਤੇ ਦਰਵਾਜ਼ਾ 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 ਵੇ ਤੇਰੀ। ਗੁੱਤ ਦਾ ਸੁਰ ਗੁੱਤ ਦਾ ਪਰਾਂਦਾ ਕਾਲੇ ਸੱਪ ਵਰਗਾ, ਤੇਰਾ ਲਾਰਾ ਵੇ ਸ਼ਰਾਬੀਆਂ ਦੀ ਅੱਖ ਵਰਗਾ, ਤੇਰਾ ਲਾਰਾ ਵੇ ਸ਼ਰਾਬੀਆਂ ਦੀ ਅੱਖ ਵਰਗਾ,
ਸ਼ਰਾਬੀਆਂ ਦੀ ਦਿਓਰ ਮੇਰੇ ਨੂੰ ਉੱਲੂ ਬਣਾਇਆ, ਨਿਕਲੀ ਸਕੀਮਾਂ ਡਾਢੀ, ਇੱਕ ਦਿਨ ਫੜੀ ਗਈ। ਨਿਕਲੀ ਗਵਾਂਢਣ ਸਾਡੀ, ਇੱਕ ਦਿਨ ਫੜੀ ਗਈ।
ਨਿਕਲੀ ਗਵਾਂਢਣ ਸਾਡੀ, ਇੱਕ ਦਿਨ ਫੜੀ ਗਈ। ਨਿਕਲੀ ਗਵਾਂਢਣ ਸਾਡੀ, ਇੱਕ ਦਿਨ ਫੜੀ ਗਈ।
ਤੇ ਮੇਰਾ ਕੰਤ ਵਿਚਾਰਾ ਨੀ ਮੇਰੇ ਕੰਤ ਤੋਂ ਚੱਕਿਆ ਨਾ ਜਾਵੇ, ਮੇਰੇ ਕੰਤ ਤੋਂ ਚੱਕਿਆ ਨਾ ਜਾਵੇ। ਮੈਂ ਮਾਰਿਆ ਲਲਕਾਰਾ, ਮੁੱਦ ਕਰ ਚੱਕ ਲਾਵੇ। ਪਤਲੀ ਨਾਰ ਦੇ ਯਾਰਾ, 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 ਮੁੱਦ ਕਰ ਚੱਕ ਲਾਵੇ।
ਕਿੱਕਰਾਂ ਵੀ ਲੰਘ ਆਈ, ਬੇਰੀਆਂ ਵੀ ਲੰਘ ਆਈ। ਕਿੱਕਰਾਂ ਵੀ ਲੰਘ ਆਈ, ਬੇਰੀਆਂ ਵੀ ਲੰਘ ਆਈ। ਲੰਘਣ ਵਾਲੇ ਅੱਕ ਵੇ, ਮੈਂ ਗਲ ਗਲ ਕਰ ਗਈ, ਹਿੱਲੇ ਮੇਰਾ ਲੱਕ ਵੇ। ਮੈਂ ਗਲ ਗਲ ਕਰ ਗਈ, ਹਿੱਲੇ ਮੇਰਾ ਲੱਕ ਵੇ। ਮੈਂ ਗਲ ਗਲ ਕਰ ਗਈ, ਹਿੱਲੇ ਮੇਰਾ ਲੱਕ ਵੇ। ਮੈਂ ਗਲ ਗਲ ਕਰ ਗਈ।
ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਮਹਿੰਦੀ ਬਾਗ ਵਿੱਚ ਰਹਿੰਦੀ ਨੀ।
ਕੋਟ ਕੋਟ ਮੈਂ ਹੱਥਾਂ ਦੇ ਲਾਈ,
ਕੋਟ ਕੋਟ ਮੈਂ ਹੱਥਾਂ ਦੇ ਲਾਏ। ਵੱਟੀਆਂ ਮੈਂ ਮਹਿੰਦੀ ਬੋਲ ਸ਼ਰੀਕਾਂ ਦੇ, ਮੈਂ ਨਾ ਬਾਬਲਾ ਸਹਿੰਦੀ ਬੋਲ ਸ਼ਰੀਕਾਂ ਦੇ। ਮੈਂ ਨਾ ਬਾਬਲਾ ਸਹਿੰਦੀ ਬੋਲ ਸ਼ਰੀਕਾਂ ਦੇ।
ਮੈਂ ਨਾ ਬਾਬਲਾ ਸਹਿੰਦੀ ਬੋਲ
ਸ਼ਰੀਕਾਂ ਦੇ। ਮੈਂ ਨਾ ਬਾਬਲਾ ਸਹਿੰਦੀ ਬੋਲ ਸ਼ਰੀਕਾਂ ਦੇ।